ਹਲਕਾ ਰਾਜਾ ਸਾਂਸੀ ਦੇ ਥਾਣਾ ਲੋਪੋਕੇ ਅਧੀਨ ਆਉਂਦੇ ਪਿੰਡ ਛਿੱਡਣ ਦੇ ਵਿੱਚ ਜਦੋਂ ਪੁਲਿਸ ਦੀ ਟੀਮ ਪਹੁੰਚੀ ਤਾਂ ਨੀਲੇ ਨੀਲੇ ਡਰੰਮਾਂ ਦੇ ਜਦੋਂ ਢੱਕਣ ਖੋਲ੍ਹੇ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ। ਕਿਵੇਂ ਵੱਡੇ ਵੱਡੇ ਟੋਏ ਪੱਟ ਕੇ ਇਹ ਨੀਲੇ ਰੰਗ ਦੇ ਡਰੰਮ ਲੁਕੋਏ ਹੋਏ ਸੀ ਤੇ ਜਦੋਂ ਇੱਥੇ ਐਕਸਾਈਜ਼ ਵਿਭਾਗ ਦੀ ਰੇਡ ਪਈ ਤਾਂ ਉਹਨਾਂ ਦੇਖਿਆ ਕਿ ਵੱਡੀ ਮਾਤਰਾ ਦੇ ਵਿੱਚ ਇੱਥੇ ਲਵਾਰਿਸ ਲਾਹਨ ਪਿੰਡ ਦੀਆਂ ਵੱਖ-ਵੱਖ ਥਾਵਾਂ ਦੇ ਵਿੱਚ ਦੱਬੀ ਹੋਈ ਸੀ। ਇਸ ਸੰਬੰਧੀ ਐਕਸਾਈਜ਼ ਵਿਭਾਗ ਇੰਸਪੈਕਟਰ ਮੈਡਮ ਜਗਦੀਪ ਕੌਰ ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਮੁਹਿੰਮ ਦੇ ਤਹਿਤ ਉਸ ਵੇਲੇ ਭਾਰੀ ਸਫਲਤਾ ਹਾਸਲ ਹੋਈ ਜਦੋਂ ਐਕਸਾਈਜ਼ ਵਿਭਾਗ ਦੇ ਵੱਲੋਂ ਪਿੰਡ ਛਿੱਡਣ ਤੋਂ ਇੱਕੀ ਸੌ ਪੰਜਾਹ ਲੀਟਰ ਲਾਹਨ ਬਰਾਮਦ ਹੋਈ ਹੈ, ਜਿਸ ਨੂੰ ਕਿ ਮੌਕੇ ਤੇ ਨਸ਼ਟ ਕਰ ਦਿੱਤਾ ਹੈ ਤੇ ਹੁਣ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਅੱਜ ਅਸੀਂ ਹਾਇਰ ਅਥਾਰਟੀ ਦੇ ਦਿਸ਼ਾ ਨਿਰਦੇਸ਼ ਹੇਠ ਅੱਜ ਅਸੀਂ ਜਿਹੜੀ ਹੈਗੀ ਹੈ ਛਿੱਡਣ ਪਿੰਡ ਤੋਂ ਲਵਾਰਸੀ ਸਾਰੀ ਲਾਹਣ ਇਕੱਠੀ ਕੀਤੀ ਗਈ ਹੈ। ਇਹ ਤਕਰੀਬਨ ਬਾਈ ਸੌ ਲੀਟਰ ਦੇ ਕਰੀਬ ਇਹ ਲਾਹਣ ਹੈਗੀ ਆ ਤੇ ਸਪੈਸ਼ਲ ਜਿਹੜਾ ਡਿਪਾਰਟਮੈਂਟ ਵੱਲੋਂ ਇੱਕ ਡੌਗ ਸਕੁਐਡ ਵੀ ਸਾਨੂੰ ਰਿਪਿਊਟ ਕੀਤਾ ਗਿਆ, ਉਹਨਾਂ ਨੂੰ ਵੀ ਅੱਜ ਉਹਨਾਂ ਦੀ ਵੀ ਮਦਦ ਲਈ ਗਈ ਹੈ ਡਿਪਾਰਟਮੈਂਟ ਵੱਲੋਂ। ਤੇ ਇਹ ਜਿਹੜੀ ਲਾਹਣ ਹੈ ਇਸ ਮੌਕੇ ਤੇ ਨਸ਼ਟ ਕੀਤੀ ਕਿਉਂਕਿ ਇਹ ਲਵਾਰਸ ਸੀ ਲਾਹਣ ਇਹ ਵਾਲੀ।
ਇਹ ਕਿਹੜੀ ਜਗ੍ਹਾ ਤੋਂ ਫੜੀ ਗਈ, ਪਤਾ ਲੱਗਾ ਕਿਹੜੀ ਜਗ੍ਹਾ ਸੀ ਜਿਹਦੇ ਤੇ ਫੜੀ ਗਈ?
ਨਹੀਂ ਜੀ, ਇਸ ਬਾਰੇ ਹਜੇ ਫਿਲਹਾਲ ਕੁਝ ਨਹੀਂ ਪਤਾ ਲੱਗਾ। ਸਾਰੀ ਲਵਾਰਸੀ ਸਾਨੂੰ ਮਿਲੀ ਹੈ, ਡਰੇਨ ਦੇ ਉੱਪਰ ਮਿਲੀ ਹੈ ਜੀ।
ਖੈਰ ਦੱਸ ਦਈਏ ਕਿ ਲਗਾਤਾਰ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ ਹੈ, ਇਸ ਦੇ ਤਹਿਤ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।